ਸਾਲ ਸਾਹਿਬ ਰਾਇਗੁਰ ਜੀ ਕੀ ਫਤਿਹ ਪੁੱਤਰ ਜੀ ਹੋਰ ਬੁੱਤ ਠੀਕ ਠਾਕ ਹੋ ਹਾਂਜੀ ਹਰਪਨਦੀਪ ਸਿੰਘ ਜੀ ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਧੰਨਵਾਦ ਜੀ ਤੁਸੀਂ ਪੂਰੇ ਹਰਿਆਣੇ ਦੇ ਵਿੱਚ ਟੌਪ ਕੀਤਾ ਹਾਂਜੀ ਤੇ ਤੁਹਾਨੂੰ ਡਬਲ ਵਧਾਈਆਂ ਕਿਉਂਕਿ ਤੁਸੀਂ ਪੂਰੇ ਸਾਬਤ ਸੂਰਤ ਰਹਿੰਦੇ ਆਂ ਗੁਰਸਿੱਖੀ ਜੀਵਨ ਤੇ ਰਹਿੰਦੇ ਆਂ ਤੁਸੀਂ ਪੂਰਾ ਟੌਪ ਕੀਤਾ ਦੂਜਾ ਮੈਂ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਤੇ ਤੁਸੀਂ ਜੀਵਨ ਦੀਆਂ ਸਾਰੀਆਂ ਤਰੱਕੀਆਂ ਨੂੰ ਸ਼ੋਹੋ ਚੰਗੇ ਰੁਤਬਿਆਂ ਤੇ ਪਹੁੰਚੋ ਤੇ ਆਪਾਂ ਇਸੇ ਤਰ੍ਹਾਂ ਮਾਣ ਵਧਾਉਣਾ ਆਪਣੇ ਮਾਪਿਆਂ ਦਾ ਵੀ ਸਿੱਖ ਕੌਮ ਦਾ ਵੀ ਤੇ ਇਵੇਂ ਹੀ ਸਾਧੂ ਸੂਰਤ ਰਹਿਣਾ ਜਦੋਂ ਤੁਹਾਡਾ ਕਦੀ ਅੰਮ੍ਰਿਤਸਰ ਵੱਲ ਨੂੰ ਆਉਣ ਦਾ ਸਮਾਂ ਬਣਿਆ ਹਾਂਜੀ ਤੇ ਇੱਕ ਦਿਨ ਪਹਿਲਾਂ ਦੱਸ ਦਿਓ ਫਿਰ ਤੁਹਾਨੂੰ ਉੱਥੋਂ ਆਪਾਂ ਮਹਾਰਾਜ ਦੀ ਬਖਸ਼ਿਸ਼ ਸਿਰੋਪਾਉ ਦੇਵਾਂਗੇ ਹਾਂ ਜੀ ਜਾਨ ਜੀ ਮੈਂ ਅਸਮੀ ਅਗਲੇ ਮਹੀਨੇ ਜ਼ਰੂਰ ਆਵਾਂਗੇ ਨੈਕਸਟ ਮੰਥ ਅਸ ਜੋਂ ਚਾ ਠੀਕ ਆ ਤੁਸੀਂ ਪਾਠ ਕਰਦੇ ਨੇ ਹਾਂ ਜੀ ਹਾਂ ਪਾਠ ਵੀ ਜ਼ਰੂਰ ਕਰਨਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਔਰ ਮੈਂਨ ਤੋਂ ਵੱਧ ਤੋਂ ਵੱਧ ਕਰਨੀ ਆਪਾਂ ਹਾਂ ਜੀ ਹਾਂ ਅਸ ਨੂੰ ਫਿਰ ਕੋਲ ਕਰੀਏ ਹਾਂ ਹਾਂ ਜੀ ਹਾਂ ਜੀ ਹਾਂ ਜੀ ਇਸੇ ਤੇ ਕਰ ਲਿਓ ਜੀ ਠੀਕ ਠੀਕ ਚੜ੍ਹਦੀ ਕਲਾ ਚ ਰਹੋ ਹਮੇਸ਼ਾ ਗੁਰੂ ਅੰਗ ਸੰਗ ਬਾਪੂ ਜੀ ਨਾਲ ਗੱਲ ਕਰਾ ਦਿਓ ਆਪਣੇ ਨਾਲ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਖਾਲਸਾ ਵੈਗੁਰਜੀ ਕੀ ਫਤਿਹ ਸਰਦਾਰ ਜੀ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਧੰਨ ਹੋਈ ਬਾਬਾ ਜੀ ਬਹੁਤ ਬਹੁਤ ਵਧਾਈਆਂ ਬੜੀ ਖੁਸ਼ੀ ਹੋਈ ਸਾਡਾ ਨੌਜਵਾਨ ਸਾਬਦ ਸੂਰਤ ਆ ਤੇ ਸਾਬਦ ਸੂਰਤ ਰਹਿੰਦਿਆ ਇੰਨੇ ਵੱਡੀਆਂ ਮੱਲਾਂ ਮਾਰੀਆਂ ਮੈਂ ਸੱਚੇ ਪਾਤਸ਼ਾਹ ਦੇ ਅਰਦਾਸ ਕਰਦਾ ਇਹ ਵੱਡੇ ਤੋਂ ਵੱਡੇ ਰੁਤਬਿਆਂ ਤੇ ਪਹੁੰਚੇ ਔਰ ਹਮੇਸ਼ਾ ਚੜ੍ਹਦੀ ਕਲਾ ਤੇ ਰਵੇ ਇਬਾਰਤ ਕਰਨ ਲਗੇ ਕਿਰਪਾ ਹਾਂ ਬਹੁਤ ਬਹੁਤ ਖੁਸ਼ੀ ਹੋਈ ਔਰ ਕੌਮ ਨੂੰ ਮਾਣ ਮਿਲਦਾ ਵਾ ਜਦੋਂ ਸਾਡੇ ਬੱਚੇ ਆਪਣੀ ਸਿੱਖੀ ਨੂੰ ਕਾਇਮ ਰੱਖਦੇ ਆ ਵੱਡੀਆਂ ਪ੍ਰਾਪਤੀਆਂ ਕਰਦੇ ਨੇ ਹਾਂਜੀ ਹਾਂ ਚਲੋ ਸਮੂਚੇ ਪਰਿਵਾਰ ਨੂੰ ਸਾਡੇ ਵੱਲੋਂ ਵਧਾਈ ਆ ਆਪਣੇ ਬਾਬਾ ਜੀ ਦੇ ਬੇਟੇ ਨੇ ਸੁਸ਼ਾ ਵੀ ਅਮਰਤਾ ਰਹੀ ਏ ਆ ਲੋ ਕਰੋ ਗੱਲ ਉਹਦੇ ਨਾਲ ਕਰਾ ਦਿਓ ਜੀ ਕਰਾ ਦਿਓ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਜੀ ਕੀ ਹਾਲ ਆ ਵੰਦੀਗਾ ਵੰਦੀਗਾ ਹਮੇਸ਼ਾ ਚੜ੍ਹਦੀ ਕਲਾ ਤੇ ਰਹੋ ਐਵੇਂ ਦੋਵੇਂ ਭਰਾ ਕਹਾਂ ਦੀ ਚਰਚਾ ਹੀ ਲਈ ਰਹੀ ਜੀ ਬਾਕੀ ਹੁਣ ਕੀਰਤਨ ਉਹ 11 ਵੀ ਸਿੱਖਣਾ ਹੁੰਦਾ ਜ਼ਰੂਰ ਜ਼ਰੂਰ ਸਿੱਖੋ ਜ਼ਰੂਰ ਪਾਠ ਵੀ ਕਰੋ ਤੇ ਉਹ 11 ਕਰਨੀ ਚਾਹ ਹੁਣ ਕੀਆ ਵੀ ਕਰ ਲੈ ਲੜਿੰਦ ਨੂੰ ਠੀਕ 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 ਚੜ੍ਹ ਚੜ੍ਹ ਜਦੋਂ ਆਓਗੇ ਦਰਬਾਰ ਸਾਹਿਬ ਤੇ ਆਇਓ ਫਿਰ ਆਪਾਂ ਬੈਠਾਂਗੇ ਠੀਕ ਹਾਂ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ